ਬੱਚਿਆਂ ਦਾ ਆਪਣੀਆਂ ਮਾਵਾਂ ਨਾਲ ਕਿੰਨਾ ਪਿਆਰ ਹੁੰਦਾ ਹੈ, ਇਹ ਕਹਾਣੀ ਜ਼ਰੂਰ ਸੁਣਿਓ। ਇੱਕ ਵਾਰ ਇੱਕ ਬੱਚਾ ਆਪਣੀ ਮਾਂ ਨੂੰ ਪੁੱਛਦਾ, ਕਹਿੰਦਾ, ਮਾਤਾ ਦੱਸ ਮੈਨੂੰ ਵੀ ਪਿਆਰ ਤੇ ਮੁਹੱਬਤ 'ਚ ਕੀ ਫਰਕ ਹੁੰਦਾ? ਤਾਂ ਮਾਂ ਕਹਿੰਦੀ ਹੈ, ਕਹਿੰਦੀ, ਪੁੱਤ ਪਿਆਰ ਉਹ ਜਿਹੜਾ ਤੈਨੂੰ ਮੈਂ ਕਰਦੀ ਹਾਂ ਤੇ ਮੁਹੱਬਤ ਉਹ ਹੁੰਦੀ ਹੈ ਜੋ ਤੂੰ ਕਿਸੇ ਨਾਲ ਕਰੇਂਗਾ। ਸੋ ਇੱਕ ਦਿਨ ਐਸਾ ਹੁੰਦਾ ਵੀ ਜਦੋਂ ਮਾਂ ਤੇ ਵਾਈਫ ਉਹਦੀ ਦੋਨੋਂ ਬਿਮਾਰ ਹੋ ਜਾਂਦੇ ਹਨਾ, ਤਾਂ ਡਾਕਟਰ ਕੋਲ ਲੈ ਕੇ ਜਾਂਦਾ। ਡਾਕਟਰ ਕਹਿੰਦਾ ਕਹਿੰਦਾ ਦੋਨਾਂ ਦੀ ਇੱਕ ਇੱਕ ਕਿਡਨੀ ਖਰਾਬ ਹੈ, ਦੋਨਾਂ ਦੇ ਵਿੱਚੋਂ ਤੂੰ ਇੱਕ ਆਪਣੀ ਇੱਕ ਕਿਡਨੀ ਦੇ ਕੇ ਕਿਸੇ ਇੱਕ ਦੀ ਜਾਨ ਬਚਾ ਸਕਦਾ। ਤਾਂ ਮਾਂ ਪੁੱਛਦੀ ਹੈ ਡਾਕਟਰ ਨੂੰ ਵੀ ਮੈਨੂੰ ਕਿਡਨੀ ਕਿਹਨੇ ਦਿੱਤੀ? ਤਾਂ ਉਹ ਦੱਸਦਾ ਵੀ ਤੁਹਾਨੂੰ ਕਿਡਨੀ ਤੁਹਾਡੇ ਪੁੱਤ ਨੇ ਦਿੱਤੀ, ਤੇ ਵਾਈਫ ਨੂੰ ਦੱਸਦਾ ਵੀ ਤੁਹਾਡੇ ਕਿਡਨੀ ਜਿਹੜੀ ਹੈ ਤੁਹਾਨੂੰ ਹਸਬੈਂਡ ਨੇ ਦਿੱਤੀ ਹਨਾ, ਉਹਦੇ ਪਤੀ ਨੇ ਦਿੱਤੀ। ਤਾਂ ਇੱਕ ਲੈਟਰ ਵੀ ਦਿੰਦਾ ਡਾਕਟਰ, ਤਾਂ ਉਹਦੇ 'ਚ ਲਿਖਿਆ ਸੀਗਾ, ਕਹਿੰਦਾ ਮਾਂ ਮੈਂ ਉਸ ਕੁੜੀ ਨੂੰ ਬਹੁਤ ਮੁਹੱਬਤ ਕਰਦਾ ਹਨਾ, ਵੀ ਮੇਰਾ ਉਹਨਾਂ ਬਹੁਤ ਪਿਆਰ ਆ, ਵੀ ਮੈਂ ਉਹਨੂੰ ਮਰਦਾ ਨਹੀਂ ਦੇਖ ਸਕਦਾ ਸੀ, ਇਸ ਕਰਕੇ ਮੈਂ ਇੱਕ ਕਿਡਨੀ ਉਹਨੂੰ ਦੇਤੀ। ਕਹਿੰਦਾ ਪਰ ਤੁਸੀਂ ਮੈਨੂੰ ਜਨਮ ਦਿੱਤਾ, ਮੈਂ ਤੁਹਾਨੂੰ ਵੀ ਮਰਦਾ ਕਿਵੇਂ ਦੇਖ ਸਕਦਾ, ਇਸੇ ਕਰਕੇ ਮੈਂ ਇੱਕ ਕਿਡਨੀ ਤੁਹਾਨੂੰ ਦੇਤੀ ਹਨਾ। ਤੁਹਾਡੇ ਨਾਲ ਮੁਹੱਬਤ ਦਿਲੋਂ ਸੀਗੀ ਤੇ ਮੈਂ ਨਿਭਾਈ।